ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਟੇਟ ਲੈਵਲ ਦੀ ਰੈਲੀ ਖੰਨਾ ਵਿੱਚ ਕੀਤੀ ਜਾ ਰਹੀ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇਸ ਰੈਲੀ ਨੂੰ ਸੰਬੋਧਨ ਕਰਨਗੇ। ਇਸ ਰੈਲੀ ਨੂੰ ਇਤਿਹਾਸਕ ਬਣਾਉਣ ਲਈ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੋਧ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਪਿੰਡਾਂ-ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਰੈਲੀ ਵਿੱਚ ਪਹੁੰਚਣ ਲਈ ਅਪੀਲ ਕੀਤੀ ਜਾ ਰਹੀ ਹੈ। ਅੱਜ ਮੰਡੀ ਵਿੱਚ ਲੁਧਿਆਣਾ ਦੇ ਡੀਸੀ ਅਤੇ ਹਲਕਾ ਵਿਧਾਇਕ ਦੇ ਨਾਲ-ਨਾਲ ਅਲੱਗ-ਅਲੱਗ ਮਹਿਕਮਿਆਂ ਦੇ ਅਧਿਕਾਰੀ ਇਸ ਰੈਲੀ ਵਾਲੀ ਜਗ੍ਹਾ ਤੇ ਦੌਰਾ ਕਰਨ ਲਈ ਪੁੱਜੇ। ਡੀਸੀ ਲੁਧਿਆਣਾ ਨੇ ਕਿਹਾ ਕਿ ਰੈਲੀ ਸੰਬੰਧੀ ਤਿਆਰੀਆਂ ਲਗਭਗ ਮੁਕੰਮਲ ਕਰ ਦਿੱਤੀਆਂ ਗਈਆਂ ਹਨ। ਉਹਨਾਂ ਕਿਹਾ ਕਿ ਜੇਕਰ ਟ੍ਰੈਫਿਕ ਦੀ ਕੋਈ ਸਮੱਸਿਆ ਆਉਂਦੀ ਹੈ ਤਾਂ ਇੱਕ ਦਿਨ ਪਹਿਲਾਂ ਅਖਬਾਰਾਂ ਤੇ ਚੈਨਲਾਂ ਵਿੱਚ ਟ੍ਰੈਫਿਕ ਡਾਇਵਰਜ਼ਨ ਦੀ ਸੂਚਨਾ ਦੇ ਦਿੱਤੀ ਜਾਵੇਗੀ। ਉਧਰ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਨੇ ਕਿਹਾ ਕਿ ਇਸ ਵਿਸ਼ਾਲ ਰੈਲੀ ਵਿੱਚ ਭਗਵੰਤ ਮਾਨ ਵੱਲੋਂ ਪੰਜਾਬ ਦੀ ਜਨਤਾ ਲਈ ਬੜੇ ਐਲਾਨ ਕੀਤੇ ਜਾਣਗੇ। ਜਦੋਂ ਉਹਨਾਂ ਕੋਲੋਂ ਪੁੱਛਿਆ ਗਿਆ ਕਿ ਕਿਆ ਇਸ ਰੈਲੀ ਵਿੱਚ ਖੰਨਾ ਨੂੰ ਜ਼ਿਲ੍ਹਾ ਬਣਾਉਣ ਦਾ ਅਨਾਉਂਸਮੈਂਟ ਕੀਤਾ ਜਾਵੇਗਾ, ਤਾਂ ਉਹਨਾਂ ਕਿਹਾ ਕਿ ਜ਼ਿਲ੍ਹਾ ਬਣਾਉਣ ਦਾ ਕੋਈ ਗੁੱਡਾ ਗੁੱਡੀ ਦਾ ਖੇਲ ਨਹੀਂ, ਇਸ ਨੂੰ ਬਣਾਉਣ ਵਾਸਤੇ ਸਮਾਂ ਲੱਗਦਾ ਹੈ ਅਤੇ ਉਹ ਇਸ ਵਿੱਚ ਲੱਗੇ ਵੀ ਹੋਏ ਹਨ। ਉਹਨਾਂ ਨੇ ਪਾਰਲੀਮੈਂਟ ਵਿੱਚ ਸਭ ਤੋਂ ਪਹਿਲਾਂ ਇਸ ਦੀ ਆਵਾਜ਼ ਉਠਾਈ ਤੇ ਇਸ ਵਾਰ ਰੈਲੀ ਵਿੱਚ ਵੀ ਪੰਜਾਬ ਦੇ ਮੁੱਖ ਮੰਤਰੀ ਕੋਲੋਂ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਰੱਖਣਗੇ। ਉਹਨਾਂ ਕਿਹਾ ਕਿ ਇਸ ਦੇ ਨਾਲ-ਨਾਲ ਉਹ ਇਹ ਵੀ ਮੰਗ ਰੱਖਣਗੇ ਕਿ ਖੰਨੇ ਵਿੱਚ ਕੋਈ ਬੜਾ ਕਾਲਜ ਜਾਂ ਕੋਈ ਬੜਾ ਹਸਪਤਾਲ ਬਣਾਇਆ ਜਾਵੇ। ਤੁਸੀਂ ਵੇਖ ਰਹੇ ਹੋ ਖੰਨਾ ਤੋਂ ਰਾਜ ਮੈਨਰੋ ਦੀ ਰਿਪੋਰਟ।
ਇਹ ਬਹੁਤ ਵੱਡਾ ਦਿਨ ਹੈ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਜੋ ਹੈ, ਉੱਥੇ ਖੰਨਾ ਜਿਹੜਾ ਵਿਧਾਨ ਸਭਾ, ਉੱਥੇ ਇਹ ਰੈਲੀ ਹੋਣ ਜਾ ਰਹੀ ਹੈ। ਇਹ ਰੈਲੀ ਮਹਾ ਰੈਲੀ ਹੈ, ਬਹੁਤ ਵੱਡੀ ਰੈਲੀ ਹੋਣ ਜਾ ਰਹੀ ਹੈ ਔਰ ਇਹ ਬੜੀ ਫੈਸਲਾਕੁਨ ਰੈਲੀ ਹੋਊਗੀ। ਤੇ ਇਸ ਰੈਲੀ ਦੇ ਵਿੱਚ ਸਾਡੇ ਬਹੁਤ ਪਰਮ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਸੰਸਥਾਪਕ, ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੀ ਧੜਕਣ, ਲੋਕਾਂ ਦਾ ਮਾਨ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹ ਵੀ ਪਹੁੰਚ ਰਹੇ ਨੇ। ਔਰ ਦੋਏ ਮੁੱਖ ਮੰਤਰੀ ਸਾਹਿਬਾਨਾਂ ਦਾ ਖੰਨਾ ਵਿਖੇ ਆਉਣਾ ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ। ਔਰ ਇਸ ਧਰਤੀ ਦੇ ਉੱਤੋਂ, ਜਿੱਥੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਵਜੋਂ ਜਾਣਿਆ ਜਾਂਦਾ, ਇਸੇ ਧਰਤੀ ਦੇ ਉੱਤੋਂ ਉਸ ਉਸ ਦਿਨ ਮੁੱਖ ਮੰਤਰੀ ਸਾਹਿਬ ਬਹੁਤ ਵੱਡਾ ਐਲਾਨ ਕਰਨਗੇ ਜੋ ਪੰਜਾਬ ਦੇ ਹਿੱਤ ਲਈ ਹੋਊਗਾ। ਔਰ ਬੜੀ ਆਸ ਤੇ ਉਮੀਦ ਕਰਦੇ, ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰਿਆਂ ਨੂੰ ਇੱਕ ਵਾਰੋਂ ਹੱਥ ਜੋੜ ਕੇ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਰੈਲੀ ਦੇ ਵਿੱਚ ਪਹੁੰਚੋ ਔਰ ਆਪਣੇ ਮਹਿਬੂਬ ਨੇਤਾਵਾਂ ਦੇ ਵਿਚਾਰ ਵੀ ਸੁਣੋ ਔਰ ਪੰਜਾਬ ਲਈ ਆਪਣਾ ਆਉਣ ਵਾਲੇ ਸਮੇਂ 'ਚ ਕੀ ਸੋਚ ਹੈ, ਪੰਜਾਬ ਦੇ ਲਈ ਸਾਡਾ ਕੀ ਵਿਜ਼ਨ ਹੈ ਔਰ ਪੰਜਾਬ ਦੇ ਯੂਥ ਲਈ, ਪੰਜਾਬ ਦੀ ਕਿਸਾਨੀ ਲਈ, ਜਵਾਨੀ ਲਈ, ਪੰਜਾਬ ਦੇ ਸਾਡੇ ਬਜ਼ੁਰਗਾਂ ਲਈ, ਹੋਰ ਸਾਰਿਆਂ ਲਈ, ਪੰਜਾਬ ਦੇ ਲਈ ਆਪਾਂ ਕੀ ਇੱਕ ਆਉਣ ਵਾਲੇ ਸਮੇਂ 'ਚ ਵੱਡੇ ਫੈਸਲੇ ਲੈਣੇ ਨੇ, ਉਹ ਸਾਰੇ ਉਸ ਦਿਨ ਮੁੱਖ ਮੰਤਰੀ ਸਾਹਿਬ ਆਪਣੀ ਸਪੀਚ ਦੇ ਵਿੱਚ ਸਾਰਾ ਕੁਝ ਦੱਸਣਗੇ। ਕਿ ਆਉਣ ਵਾਲੇ ਸਮੇਂ 'ਚ ਜਿਹੜੀ ਜ਼ਿਲ੍ਹੇ ਦੀ ਮੰਗ ਹੈ, ਉਹ ਅੱਜ ਤੱਕ ਇਹ ਕਾਗਜ਼ਾਂ ਦੇ ਵਿੱਚ ਬਾਕੀ ਵਿਰੋਧੀ ਕਹਿੰਦੇ ਰਹੇ ਜੀ ਜ਼ਿਲ੍ਹਾ ਬਣਾਵਾਂਗੇ ਨਾ, ਤਾਂ ਕਦੇ ਚੱਕੀ ਹੈ ਨਹੀਂ, ਕਦੇ ਔਨ ਰਿਕਾਰਡ ਵੀ ਆਈ ਹੈ ਨਹੀਂ। ਇਸ ਗੱਲ ਦਾ ਤਾਂ ਪ੍ਰਤੱਖ ਪ੍ਰਮਾਣ ਮੰਤਰੀ ਸਾਹਿਬ ਨੇ, ਰੈਵਨਿਊ ਮਿਨਿਸਟਰ ਸਾਹਿਬ ਨੇ ਉਸ ਦਿਨ ਵਿਧਾਨ ਸਭਾ 'ਚ ਬੋਲ ਕੇ ਦੱਸਤਾ ਕਿ ਸਾਡੇ ਕੋਲ ਤਾਂ ਅੱਜ ਤੱਕ ਕੋਈ ਤਜਵੀਜ਼ ਵੀ ਨਹੀਂ ਸੀ ਆਈ। ਇਹ ਪਹਿਲੀ ਵਾਰ ਜੇ ਕੋਈ ਤਜਵੀਜ਼ ਜ਼ਿਲ੍ਹੇ ਨੂੰ ਬਣਾਉਣ ਦੀ ਆਈ ਸੀ, ਇਹ ਮੈਂ ਲੈ ਕੇ ਆਇਆ ਸੀਗਾ ਵਿਧਾਨ ਸਭਾ ਦੇ ਵਿੱਚ। ਔਰ ਇਹ ਮੇਰਾ ਜਿਹੜਾ ਪ੍ਰੋਸੈਸ ਹੈ, ਇੱਕ ਅਲੱਗ ਪ੍ਰੋਸੈਸ ਹੈ ਜਿਹੜਾ ਪੈਰਲਲ ਚੱਲ ਰਿਹਾ। ਪਰ ਉਸ ਦਿਨ ਹਾਂ ਇੰਨੀ ਗੱਲ ਜ਼ਰੂਰ ਆ, ਅਸੀਂ ਬੇਨਤੀ ਜ਼ਰੂਰ ਕਰਾਂਗੇ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡਾ ਖੰਨਾ ਜਿਹੜਾ ਇਹ ਬੜੀ ਪ੍ਰੋਮੀਨੈਂਟ ਜਗ੍ਹਾ ਦੇ ਉੱਤੇ ਹੈ, ਤੇ ਵੀ ਤੁਸੀਂ ਸਾਡੇ ਖੰਨੇ ਦੇ ਬਾਰੇ 'ਚ ਆਉਣ ਵਾਲੇ ਸਮੇਂ 'ਚ ਚਾਹੇ ਸਾਨੂੰ ਉਰੇ ਕੋਈ ਬਹੁਤ ਵੱਡਾ ਕੋਈ ਇੱਕ ਕਾਲਜ ਦੇ ਦਿਓ, ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਉਰੇ ਕੋਈ ਬਹੁਤ ਵੱਡਾ ਸਾਡੇ ਉਰੇ ਕੋਈ ਹਸਪੀਟਲ ਦੇ ਦਿਓ, ਚਾਹੇ ਕੋਈ ਹੋਰ ਪ੍ਰੋਜੈਕਟ ਦੇ ਦਿਓ, ਮੈਂ ਆਪਣੀ ਜਿਹੜੀ ਇਹ ਮੰਗ ਹੈ ਇਹ ਬੜਾ ਜਿਹਨੂੰ ਕਹਿ ਲਓ ਵੀ ਤਰੀਕੇਵਾਰ ਮੈਂ ਮੁੱਖ ਮੰਤਰੀ ਸਾਹਿਬ ਦੇ ਅੱਗੇ ਜ਼ਰੂਰ ਰੱਖੂੰਗਾ। ਤੁਹਾਡੇ ਮਾਧਿਅਮ ਦੇ ਨਾਲ ਪੂਰੇ ਸਮਸਤ ਜਿਹੜੇ ਨਾਲ ਦੇ ਵੀ ਸਾਰੇ ਸਾਡੇ ਜ਼ਿਲ੍ਹੇ ਨੇ, ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਰੈਲੀ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਰਿਆਂ ਨੇ ਪਹੁੰਚਣਾ ਔਰ ਸਾਰਿਆਂ ਦੀ ਗੱਲ ਰੱਖਾਂਗੇ ਜੀ ਆਪਾਂ, not only Khanna, ਸਾਰੇ ਹਲਕਿਆਂ ਦੀ ਗੱਲ ਰੱਖਾਂਗੇ ਤਾਂ ਜੋ ਆਪਣਾ।
ਇਹ ਇੱਕ ਸਟੇਟ ਲੈਵਲ ਫੰਕਸ਼ਨ ਹੈ ਪੰਜਾਬ ਸਰਕਾਰ ਵੱਲੋਂ ਤੇ ਇੱਥੇ ਕਾਫੀ ਇਕੱਠ ਦੀ ਸੰਭਾਵਨਾ ਹੈਗੀ ਹੈ। ਸੋ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਇੱਥੇ ਜੋ ਵੀ ਮੁਕੰਮਲ ਇੰਤਜ਼ਾਮ ਹੈਗੇ ਆ ਕਿ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਉਹ ਸਾਰੇ ਅਸੀਂ ਕਰਵਾ ਰਹੇ ਹਾਂ। ਦੇ ਵਿੱਚ ਕੀ ਕਰਾਂਗੇ ਕਿ ਜੇਕਰ ਕੋਈ ਵੀ ਡਾਈਵਰਜਨ ਰੂਟ ਹੈਗੀ ਹੈ ਤਾਂ ਕਿਸੇ ਸਿਟੀਜ਼ਨ ਨੂੰ ਕੋਈ ਦਿੱਕਤ ਨਾ ਆਵੇ, ਅਸੀਂ ਇੱਕ ਦਿਨ ਪਹਿਲਾਂ ਹੀ ਨੌ ਤਰੀਕ ਦੇ ਅਖਬਾਰ ਦੇ ਵਿੱਚ ਤੇ ਮੀਡੀਆ ਚੈਨਲਸ ਤੁਹਾਡੇ ਰਾਹੀਂ ਵੀ ਅਸੀਂ ਡਾਈਵਰਜਨ ਪਲਾਨ ਸ਼ੇਅਰ ਕਰ ਦਾਂਗੇ, ਸੋ that ਕਿਸੇ ਨੂੰ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਉਹ ਸਾਡਾ ਇੱਕ ਪ੍ਰਾਇਓਰਿਟੀ ਏਰੀਆ ਹੈ। Thank you, thank you.
ਗੱਲ ਇਹ ਹੈ ਵੀ ਜਿਹੜੀ ਇਸ ਜਗ੍ਹਾ ਤੇ ਇਹ ਫੰਕਸ਼ਨ ਹੋਣਾ ਹੈ ਦਸ ਤਰੀਕ ਦਾ, ਇਹ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਆੜ੍ਹਤੀਆਂ ਵਾਲੇ ਜ਼ਿਮੀਂਦਾਰ ਕਿਸਾਨਾਂ ਫੜਨੇ ਉੱਥੇ ਹੋ ਰਿਹਾ ਲਾਹੌਰ ਮੰਡੀ ਦੇ ਵਿੱਚ। ਸਾਡੀ ਇੱਕ ਬਹੁਤ ਬੜੀ ਮੰਗ ਹੈ ਜਿਹੜੀ ਕਿ ਪਿਛਲੇ ਤੀਹ ਸਾਲ ਤੋਂ ਅਸੀਂ ਸਰਕਾਰਾਂ ਨੂੰ ਕਰਦੇ ਕਹਿੰਦੇ ਆ ਰਹੇ ਹਾਂ ਵੀ ਸਾਡੀ ਸਾਡੇ ਕਿਸਾਨਾਂ ਵਾਸਤੇ, ਕਿਉਂਕਿ ਜਿਹੜੀ ਇਹ ਮੰਡੀ ਹੈ ਏਸ਼ੀਆ ਸਭ ਤੋਂ ਬੜੀ ਮੰਡੀ ਹੈ, ਇੱਥੇ ਬਹੁਤ ਜ਼ਿਆਦਾ ਫਸਲ ਆਉਂਦੀ ਹੈ। ਇੱਥੇ ਪੁਰਾਣੀ ਮੰਡੀ ਹੋਣ ਕਾਰਨ ਇਹ ਉਰੇ ਫੜਾਂ ਦੀ ਬਹੁਤ ਘਾਟ ਹੋ ਗਈ। ਅਸੀਂ ਦਸ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਾਂਗੇ ਵੀ ਸਾਨੂੰ ਕਮ ਸੇ ਕਮ ਸਾਡੀ ਰੋਹਣ ਮੰਡੀ ਦੇ ਵੀਹ ਕਿੱਲੇ ਸਾਨੂੰ ਜ਼ਮੀਨ ਲੈ ਕੇ ਦੇਣ, ਤਾਂ ਕਿ ਜਿਹੜੀ ਫਸਲ ਕਿਸਾਨ ਦੀ ਆਉਂਦੀ ਹੈ ਉਹਨੂੰ ਕਿਸਾਨਾਂ ਨੂੰ ਤੇ ਆੜ੍ਹਤੀਏ ਨੂੰ ਤੇ ਕਿਸੇ ਕਿਸਮ ਦੀ ਮਜ਼ਦੂਰ ਨੂੰ ਕੋਈ ਤਕਲੀਫ ਨਾ ਹੋਵੇ।